ਅ, ਮਾਨਯੋਗ ਐਸਐਸਪੀ ਸਾਹਿਬ ਬਠਿੰਡਾ ਵੱਲੋਂ ਅ, ਜ਼ਿਲ੍ਹਾ ਬਠਿੰਡਾ ਦੇ ਅੰਦਰ ਅ, ਜਿਹੜਾ ਏਰੀਆ ਹੈਗਾ ਉਹਨੂੰ ਵੱਖ-ਵੱਖ ਪੀਸੀਆਰ ਪਾਰਟੀ ਤੇ ਆਰਆਰਪੀਆਰਐਸ ਪਾਰਟੀ ਜਿਹੜੀ ਹੈਗੀ ਉਹਦੇ ਵਿੱਚ ਵੰਡਿਆ ਗਿਆ,
ਚਲੋ ਜਾਓ ਜੀ। ਖੜ ਜਾ, ਖਾਲੀ ਕਦੇ ਕਰਦਾ ਮੈਂ।
ਚੱਲ ਯਾਰ ਬਸ।
ਜੋ ਚੌਵੀ ਆਵਰਸ ਜਿਹੜੀ ਹੈਗੀ ਹੈ ਗਸ਼ਤ ਕਰਦੇ ਆ। ਸ਼ਹਿਰ ਦੇ ਨਾਲ ਨਾਲ ਜਿਹੜੇ ਆਪਣੇ ਰੂਰਲ ਏਰੀਆਜ਼ ਨੇ ਹੈਗੇ, ਉਹਨਾਂ ਦੇ ਵਿੱਚ ਵੀ ਸਾਡੇ ਵੱਲੋਂ ਬਲੈਰੋ ਗੱਡੀਆਂ ਦੇ ਵਿੱਚ ਗਸ਼ਤ ਜਿਹੜੀ ਪਾਰਟੀਆਂ ਬਣਾਈਆਂ ਗਈਆਂ ਨੇ। ਸੋ ਜਿੱਦਾਂ ਧੁੰਦਾਂ ਦੇ ਏਰੀਆ, ਧੁੰਦਾਂ ਦੇ ਵਿੱਚ ਜਿਹੜੀਆਂ ਹੈਗੀਆਂ ਚੋਰੀ ਦੀ ਵਾਰਦਾਤਾਂ, ਜਿਹੜੇ ਚੋਰ ਅਕਸਰ ਇਸ ਚੀਜ਼ ਦਾ ਫਾਇਦਾ ਉਠਾਉਂਦੇ, ਚੋਰੀ ਦੀ ਵਾਰਦਾਤਾਂ ਨੂੰ ਅੰਜਾਮ ਦਿੰਦੇ ਆ।
ਚਲੋ ਜਾਓ ਜੀ। ਖੜ ਜਾ, ਖਾਲੀ ਕਦੇ ਕਰਦਾ ਮੈਂ।
ਇਸੇ ਲੜੀ ਦੇ ਤਹਿਤ ਰਾਤ ਅ, ਅ, ਇਕੱਤੀ ਤਰੀਕ ਦੀ ਅ, ਰਾਤ ਜਿਹੜੀ ਸੀਗੀ ਆਪਣੀ ਬੀਤੀ ਰਾਤ, ਇਸ ਰਾਤ ਅ, ਚੋਰ ਕੁਛ ਚੋਰ ਸੀਗੇ, ਉਹਨਾਂ ਨੇ A T M ਜਿਹੜਾ ਹੈਗਾ S B I branch Ghudda, ਉੱਥੇ ਅ, ਜਾ ਕੇ ਜਿਹੜਾ A T M ਨੂੰ ਲੁੱਟਣ ਦੀ ਕੋਸ਼ਿਸ਼ ਕੀਤੀ।
ਚੱਲ ਯਾਰ ਬਸ।
ਸਾਡੀ ਪੁਲਿਸ ਪਾਰਟੀ ਅਲਰਟ ਸੀਗੀ। ਸਾਡੀ ਪੁਲਿਸ ਪਾਰਟੀ ਵੱਲੋਂ ਅ, ਤੁਰੰਤ ਐਕਸ਼ਨ ਲੈਂਦਿਆਂ ਹੋਇਆਂ ਜਿਹੜੇ ਤਿੰਨ ਦੋਸ਼ੀ ਸੀਗੇ, ਜਿਹਦੇ ਵਿੱਚ ਕਮਲਦੀਪ, ਇੱਕ ਅਰਸ਼ਦੀਪ, ਇਹ ਦੋ ਘੁੱਦਾ
ਚਲੋ ਜਾਓ ਜੀ। ਖੜ ਜਾ, ਖਾਲੀ ਕਦੇ ਕਰਦਾ ਮੈਂ।
ਚੱਲ ਯਾਰ ਬਸ।
ਪਿੰਡ ਦੇ ਰਹਿਣ ਵਾਲੇ ਆ, ਇੱਕ ਗੁਰਵੀਰ ਸਿੰਘ ਹੈ ਜੋ ਪਿੰਡ ਜੰਗੀ ਰਾਣਾ ਦਾ ਰਹਿਣ ਵਾਲਾ ਹੈ। ਤਿੰਨੇ ਜਿਹੜੇ ਦੋਸ਼ੀ ਨੇ ਇਹਨਾਂ ਨੂੰ ਅਸੀਂ ਗ੍ਰਿਫਤਾਰ ਕੀਤਾ ਹੈ। ਗ੍ਰਿਫਤਾਰ ਕਰਨ ਤੋਂ ਬਾਅਦ ਅ, ਮੁਕੱਦਮਾ ਨੰਬਰ ਇੱਕ ਸੌ ਉੱਨੀ ਥਾਣਾ ਆਨੰਦਗੜ੍ਹ ਅੰਡਰ ਸੈਕਸ਼ਨ ਚਾਰ ਸੌ ਸਤਵੰਜਾ, ਤਿੰਨ ਸੌ ਅੱਸੀ, ਚਾਰ ਸੌ ਸਤਾਈ, ਪੰਜ ਸੌ ਗਿਆਰਾਂ ਆਈਪੀਸੀ ਦਰਜ ਰਜਿਸਟਰ ਕੀਤਾ ਗਿਆ।
ਚਲੋ ਜਾਓ ਜੀ।
ਸੋ ਇਹਨਾਂ ਦੀ ਜਿਹੜੀ ਪੁੱਛਗਿੱਛ ਦੇ ਵਿੱਚ ਅ, ਇਹ ਚੀਜ਼ ਆਈ ਹੈ ਵੀ ਪਹਿਲਾਂ ਇਹਨਾਂ ਨੇ ਅ, ਰਾਤ ਨੂੰ
ਖੜ ਜਾ, ਖਾਲੀ ਕਦੇ ਕਰਦਾ ਮੈਂ।
ਚੱਲ ਯਾਰ ਬਸ।
ਪਹਿਲਾਂ ਜਾ ਕੇ ਉਹਦੇ ਵਿੱਚ ਸ- ਜਿਹੜੇ ਕੈਮਰੇਜ਼ ਲੱਗੇ ਹੋਏ ਸੀਗੇ ਉਹਨੂੰ ਸਪਰੇਅ ਦੇ ਨਾਲ ਕੈਮਰੇ ਜਿਹੜੇ ਹੈਗੇ ਇਹਨਾਂ ਨੂੰ ਸਪਰੇਅ ਮਾਰ ਕੇ ਬਲੌਕ ਕਰ ਦਿੱਤਾ। ਉਸ ਤੋਂ ਬਾਅਦ ਜਿਹੜਾ ਉੱਥੇ ਅਲਾਰਮ ਸਿਸਟਮ ਇੱਕ ਲੱਗਿਆ ਹੁੰਦਾ, ਅਲਾਰਮ ਸਿਸਟਮ ਦੀ ਵਾਇਰਿੰਗ ਜਿਹੜੀ ਹੈਗੀ ਹੈ ਉਹਨਾਂ ਨੂੰ ਕੱਟ ਦਿੱਤਾ। ਉਸ ਤੋਂ ਬਾਅਦ ਗੈਸ ਕਟਰ ਦੀ ਮਦਦ ਨਾਲ ਜਿਹੜੀ ਹੈ A T M ਲੁੱਟਣ ਦੀ ਕੋਸ਼ਿਸ਼ ਕਰ ਰਹੇ ਸੀ।
ਚਲੋ ਜਾਓ ਜੀ।
ਸੋ ਇਹ ਸਾਰੀ ਐਕਟੀਵਿਟੀ ਤੋਂ ਇਹ ਚੀਜ਼ ਨਿਕਲ ਕੇ ਆਈ ਹੈ ਕਿ ਇਹ ਮਤਲਬ ਇਸ ਚੀਜ਼ ਦੀ ਨੌਲੇਜ ਸੀਗੀ ਇਹਨਾਂ ਨੂੰ ਵੀ ਕੀ ਕੀ
ਖੜ ਜਾ, ਖਾਲੀ ਕਦੇ ਕਰਦਾ ਮੈਂ।
ਚੱਲ ਯਾਰ ਬਸ।
ਸਿਸਟਮ ਲੱਗਿਆ ਹੁੰਦਾ ਹੈ। ਬੜੀ ਪਲੈਨਿੰਗ ਦੇ ਨਾਲ ਇਹ ਬੰਦੇ ਆਏ ਸੀਗੇ ਤੇ ਇਹਦੇ ਵਿੱਚ ਵਾਰਦਾਤ ਦੇ ਵਿੱਚ ਜਿਹੜੇ ਇਹਨਾਂ ਨੇ ਗੈਸ ਕਟਿੰਗ ਦਾ ਜਿਹੜਾ ਸਮਾਨ ਸੀਗਾ ਉਹ ਵੀ ਅਸੀਂ ਇਹਨਾਂ ਤੋਂ ਬਰਾਮਦ ਕਰ ਲਿਆ। ਸੋ ਤਿੰਨੇ ਦੋਸ਼ੀ ਅਸੀਂ ਗ੍ਰਿਫਤਾਰ ਕਰ ਲਏ ਨੇ। ਬਾਕੀ ਇਹਨਾਂ ਦੀ ਪੁੱਛਗਿੱਛ ਜਿਹੜੀ ਹੈਗੀ ਹੈ ਅ, ਕਰ ਰਹੇ ਹਾਂ ਅਸੀਂ ਕਿ ਇਹਨਾਂ ਨੇ ਹੋਰ ਕਿਹੜੀ ਕਿਹੜੀ ਵਾਰਦਾਤ ਦੇ ਵਿੱਚ ਇਹ ਸ਼ਾਮਲ ਨੇ।
ਚਲੋ ਜਾਓ ਜੀ। ਖੜ ਜਾ, ਖਾਲੀ ਕਦੇ ਕਰਦਾ ਮੈਂ।
ਇਹਦੇ ਵਿੱਚ ਜਿਹੜੇ ਕਮਲਦੀਪ ਤੇ ਅਰਸ਼ਦੀਪ ਜਿਹੜੇ ਦੋ ਦੋਸ਼ੀ ਨੇ, ਇਹ ਘੁੱਦਾ ਪਿੰਡ ਦੇ ਰਹਿਣ ਵਾਲੇ ਨੇ।
ਚੱਲ ਯਾਰ ਬਸ।
ਤੀਸਰਾ ਜਿਹੜਾ ਦੋਸ਼ੀ ਹੈ ਗੁਰਵੀਰ ਹੈਗਾ, ਉਹ ਅ, ਪਿੰਡ ਜੰਗੀ ਰਾਣਾ ਦਾ ਰਹਿਣ ਵਾਲਾ ਹੈ। ਇਹ ਆਲਮੋਸਟ ਅਠਾਈ ਉਨੱਤੀ ਸਾਲ ਦੀ ਜਿਹੜੀ ਹੈਗੀ ਏਜ ਸੀਗੀ ਇਹਨਾਂ ਦੀ। ਜਿਹੜਾ ਇਹਨਾਂ ਦੀ ਪੁੱਛਗਿੱਛ ਦੇ ਵਿੱਚ ਇਹ ਸਾਹਮਣੇ ਆਈ ਹੈ ਵੀ ਜਿਹੜੀ ਈਜ਼ੀ ਮਨੀ ਜਿਹੜਾ ਹੈਗਾ ਵੀ ਬਹੁਤ, ਅਹ, ਕਿਉਂਕਿ ਸਾਰੇ ਅੱਜ ਕੱਲ੍ਹ ਦੇ ਯੰਗਸਟਰ ਨੂੰ ਬਹੁਤ ਹੋ ਗਿਆ ਵੀ ਜਲਦੀ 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 ਪੈਸਾ ਸਾਡੇ ਕੋਲ ਆ ਜਾਏ।
ਚਲੋ ਜਾਓ ਜੀ। ਖੜ ਜਾ, ਖਾਲੀ ਕਦੇ ਕਰਦਾ ਮੈਂ।
ਈਜ਼ੀ ਮਨੀ ਦੇ ਵਾਸਤੇ ਜਿਹੜੇ ਹੈਗੇ ਇਹਨਾਂ ਨੇ ਇਹ ਅਟੈਂਪਟ ਜਿਹੜੀ ਕੀਤੀ ਹੈ ਕਿ ਜਲਦੀ ਤੋਂ ਜਲਦੀ ਜਿਵੇਂ ਚੋਰੀ ਕਰਕੇ ਅਸੀਂ ਚੰਗੀ ਤਰ੍ਹਾਂ ਮਾਲਾ ਮਾਲ ਹੋ ਜਾਵਾਂਗੇ, ਪੈਸੇ ਜਿਹੜੇ ਅਹ, ਲੈ ਲਾਂਗੇ।
ਚੱਲ ਯਾਰ ਬਸ।
ਉਸ ਵਾਸਤੇ ਜਿਹੜਾ ਇਹਨਾਂ ਦਾ ਮੋਡਸ ਆਪਰੈਂਡੀ ਸੀ
ਪਹਿਲਾਂ ਵੀ ਇਹਨਾਂ ਦੀ ਕੋਈ ਇਸ ਤਰ੍ਹਾਂ ਦੀਆਂ ਵਾਰਦਾਤਾਂ?
ਤੇ ਉਹ ਅਸੀਂ ਇਹਨਾਂ ਨੂੰ ਰਾਉਂਡ ਅਪ ਕੀਤਾ ਹੈ। ਅਹ, ਉਸ ਤੋਂ ਬਾਅਦ ਹੁਣ ਇਹਨਾਂ ਦੇ ਅਸੀਂ ਜਿਹੜੀ ਪੁੱਛਗਿੱਛ ਕਰ ਰਹੇ ਹਾਂ ਕਿ ਇਦਾਂ ਦੀ ਕਿਹੜੀ ਕਿਹੜੀ ਹੋਰ ਵਾਰਦਾਤ ਦੇ ਵਿੱਚ ਜਿਹੜੇ ਹੈਗੇ ਨੇ ਸ਼ਾਮਲ ਨੇ, ਇਹਦੀ ਸਾਰੀ ਇਨਵੈਸਟੀਗੇਸ਼ਨ ਦੇ ਵਿੱਚ ਅਸੀਂ ਚੀਜ਼ਾਂ ਲੈ ਕੇ ਆਵਾਂਗੇ।
ਚਲੋ ਜਾਓ ਜੀ। ਖੜ ਜਾ, ਖਾਲੀ ਕਦੇ ਕਰਦਾ ਮੈਂ।
ਸਰ, ਇਹ ਨਸ਼ਾ ਤਾਂ
ਫਿਲਹਾਲ ਇਹ ਬੱਲੇ ਅਹ, ਜਿਹੜੀ ਇਹ ਨਸ਼ੇ ਵਾਲੀ ਕੋਈ ਗੱਲ ਸਾਹਮਣੇ ਨਹੀਂ ਆਈ ਇਹਨਾਂ ਦੇ ਵਿੱਚ, ਸਾਰੇ ਪੜ੍ਹੇ ਲਿਖੇ ਨੇ। ਇੱਕ ਲੜਕਾ ਇਹਨਾਂ ਦੇ ਵਿੱਚ ਐਮਏ ਕਰ ਰਿਹਾ ਸੀਗਾ, ਇੱਕ ਬੀਏ ਕਰ ਰਿਹਾ। ਸੋ ਅ, ਇਹ ਜਿਹੜੇ ਕਮਲਦੀਪ ਹੈ ਤੇ ਅ, ਅਰਸ਼ਦੀਪ ਹੈ, ਦੋਵੇਂ ਇਹ ਪੜ੍ਹ ਰਹੇ ਨੇ। ਇੱਕ ਇਹਦੇ ਵਿੱਚੋਂ ਇਹ ਇਹ ਫਾਈਨਾਂਸ ਇੱਕ ਫਾਈਨਾਂਸ ਕੰਪਨੀ ਦੇ ਵਿੱਚ ਕੰਮ ਵੀ ਕਰ ਰਿਹਾ, ਨਾਲ ਦੀ ਨਾਲ ਪੜ੍ਹਾਈ ਵੀ ਕਰ ਰਿਹਾ ਐਮਏ ਦੀ, ਅ, ਕਮਲ ਅਰਸ਼ਦੀਪ।
ਖੜ ਜਾ ਖਾਲੀ ਕਦੇ ਕਰਦਾ ਮੈਂ।
ਤੇ ਗੁਰਵੀਰ ਵੀ ਜਿਹੜਾ ਹੈਗਾ, ਇਹ ਵੀ ਪੜ੍ਹਿਆ ਲਿਖਿਆ। ਆਲਮੋਸਟ ਜਿਹੜੇ ਹੈਗੇ ਆ ਇਹ ਅ, ਇਹਨਾਂ ਨੂੰ ਇਸ ਚੀਜ਼ ਦੀ ਬੜੀ ਨੌਲੇਜ ਸੀਗੀ ਵੀ ਜਿਹੜੀ ਅ, ਸਭ ਤੋਂ ਪਹਿਲਾਂ ਜਿਵੇਂ ਇਹਨਾਂ ਨੇ ਅ, ਆ ਕੇ ਸਪਰੇਅ ਕੀਤੀ, ਨਾਲ ਦੀ ਨਾਲ ਇਹਨਾਂ ਨੇ ਵਾਇਰਿੰਗ ਕੱਟ ਕੀਤੀ। ਉਸ ਤੋਂ ਬਾਅਦ ਜਿਹੜੇ ਗੈਸ ਕਟਿੰਗ ਦਾ ਸਾਰਾ ਸਮਾਨ ਲੈ ਕੇ ਆਏ ਸੀ ਵੀ ਕਿਹੜੀ ਕਿਹੜੀ ਚੀਜ਼ਾਂ ਦੀ ਲੋੜ ਹੈ, ਬੜੀ ਪਲੈਨਿੰਗ ਦੇ ਨਾਲ ਆਏ ਸੀਗੇ। ਬਟ ਸਾਡੀ ਅ, ਪੁਲਿਸ ਪਾਰਟੀ ਜਿਹੜੀ ਹੈਗੀ ਬੜੀ ਅਲਰਟ ਸੀਗੀ।
ਖੜ ਜਾ ਖਾਲੀ ਕਦੇ ਕਰਦਾ ਮੈਂ।
ਜਿੱਦਾਂ ਹੀ ਸਾਡੇ ਕੋਲ ਇਨਫੋਰਮੇਸ਼ਨ ਆਈ, ਤੁਰੰਤ ਐਕਸ਼ਨ ਲੈਂਦੇ ਤਿੰਨਾਂ ਨੂੰ ਅਸੀਂ ਗ੍ਰਿਫਤਾਰ ਕਰ ਲਿਆ ਤੇ ਮੁਕੱਦਮਾ ਦਰਜ ਕਰਕੇ ਇਹਨਾਂ ਤਫਤੀਸ਼ ਕਰ ਰਹੇ ਹਾਂ।
ਸਰ, ਇਹ ਕਿਸ ਤਰ੍ਹਾਂ
ਇਹ ਜਿਹੜੇ A T M ਹੈਗੇ, ਰੂਰਲ ਏਰੀਆਜ਼ ਦੇ A T M ਜਿਹੜੇ ਹੈਗੇ ਨੇ, ਉਹਨਾਂ ਦੇ ਵਿੱਚ ਕੈਸ਼ ਜਿਹੜਾ ਹੈਗਾ ਐਸ ਕੰਪੇਅਰ ਟੂ ਜਿਹੜਾ ਸਿਟੀ ਏਰੀਆ ਤੋਂ ਘੱਟ ਹੁੰਦਾ। ਫਿਰ ਵੀ ਜਿਹੜਾ ਹੈਗਾ ਪੰਜ ਸੱਤ ਲੱਖ ਦੇ ਕਰੀਬ ਤਾਂ ਕੈਸ਼ ਹਰੇਕ A T M ਦੇ ਵਿੱਚ ਇਨ ਜਨਰਲ ਹੀ ਹੁੰਦਾ।
ਤੁਹਾਨੂੰ ਲੱਗਦਾ
ਸਰ, ਇਹ ਕਿਸ ਤਰ੍ਹਾਂ ਦੀ ਫੈਮਲੀਆਂ ਤੋਂ ਬਿਲੋਂਗ ਕਰਦੇ?
ਇਹ ਪਿੰਡ ਦੇ ਵਿੱਚ ਆਮ ਪਰਿਵਾਰ ਤੋਂ ਬਿਲੋਂਗ ਕਰਦੇ ਆ ਤੇ ਜਿਹੜਾ ਮੇਨ ਹੁੰਦਾ ਵੀ ਇੱਕਦਮ ਪੈਸਾ ਕਮਾਉਣਾ, ਜਿਹੜਾ ਮੇਨ ਮਕਸਦ ਸੀ ਵੀ ਈਜ਼ੀ ਮਨੀ, ਵੀ ਜਲਦੀ ਤੋਂ ਜਲਦੀ ਸਾਡੇ ਕੋਲ ਇੱਕਦਮ ਪੈਸਾ ਆ ਜਾਏ ਬਸ।
ਖੜ ਜਾ ਖਾਲੀ ਕਦੇ ਕਰਦਾ ਮੈਂ।
ਤੁਹਾਨੂੰ ਲੱਗਦਾ ਵੀ ਜਿਸ ਤਰ੍ਹਾਂ ਇੱਕ ਮੋਟਰਸਾਈਕਲ ਦੇ ਉੱਪਰ ਇੱਕ ਗੈਸ ਕਟਰ ਲੈ ਕੇ ਆਉਂਦੇ ਆ, ਸਕੂਟਰੀ ਤੇ, ਸੰਭਵ ਹੈ ਇਹ? ਜਿਸ ਤਰ੍ਹਾਂ
ਹਾਂ, ਲੈ ਕੇ ਬਿਲਕੁਲ ਬਿਲਕੁਲ ਇਹਨਾਂ ਦੇ ਕੋਲ ਬਰਾਮਦ ਹੋਇਆ, ਇਹ ਪੂਰੀ ਪਲੈਨਿੰਗ।
ਥਾਂ ਥਾਂ ਦੇ ਉੱਤੇ ਨਾਕੇ ਲੱਗੇ,
ਚਲੋ ਜਾਓ ਜੀ।
ਫਿਰ ਵੀ ਇੱਕ
ਖੜ ਜਾ ਖਾਲੀ ਕਦੇ ਕਰਦਾ ਮੈਂ।
ਨਹੀਂ, ਇਹ ਘੁੱਦਾ ਪਿੰਡ ਦੀ ਰਹਿਣ ਵਾਲੇ ਨੇ ਨਾ, ਤੇ ਪਿੰਡ ਦੀ ਜਿਹੜੀ ਬ੍ਰਾਂਚ ਹੈ ਉੱਥੇ ਹੀ ਇਹਨਾਂ ਨੇ ਅਟੈਂਪਟ ਕੀਤੀ ਹੈ।
ਤਿੰਨ ਜਾਣੇ ਆ ਜੀ ਮੋਟਰਸਾਈਕਲ ਤੇ, ਮੋਟਰਸਾਈਕਲ ਤੇ ਇੰਨਾ ਸਮਾਨ
ਨਹੀਂ, ਦੇਖੋ ਦੇਖੋ ਇਸ ਤਰ੍ਹਾਂ ਹੈਗਾ ਵੀ ਜਿਹੜਾ ਘੁੱਦਾ ਪਿੰਡ ਦੇ ਰਹਿਣ ਵਾਲੇ ਦੋ ਬੰਦੇ ਹੈਗੇ ਨੇ, ਜਿਹੜਾ ਤੀਸਰਾ ਬੰਦਾ ਉਹ ਜੰਗੀ ਰਹਿਣੇ ਤੋਂ ਆਇਆ ਤੇ ਦੂਸਰੇ ਦੋ ਦੋਸ਼ੀ ਤਾਂ ਪਿੰਡ ਦੇ ਵਿੱਚੋਂ ਤੁਰ ਕੇ ਵੀ ਆ ਸਕਦੇ ਨੇ। ਸੋ ਬੜਾ ਹੀ ਇਹਨਾਂ ਨੇ ਪਲੈਨਿੰਗ ਦੇ ਨਾਲ ਇਹ ਕੰਮ ਕੀਤਾ।
ਸਟੂਡੈਂਟ ਕਿੱਥੋਂ ਦੇ ਨੇ ਜੀ?
ਇਹ ਇੱਕ- ਇੱਕ ਅਹ, ਨੇ ਐਮਏ ਕਰ ਰਿਹਾ, ਇੱਕ ਬੰਦਾ ਬੀਏ ਕਰ
ਚਲੋ ਜਾਓ ਜੀ।
ਖੜ ਜਾ ਖਾਲੀ ਕਦੇ ਕਰਦਾ ਮੈਂ।
ਗ੍ਰੈਜੂਏਸ਼ਨ ਕਰ ਰਿਹਾ।
ਦੋਵੇਂ ਦੇ ਨੇ?
ਹਾਂਜੀ, ਅਹ, ਅਰਸ਼ਦੀਪ, ਗੁਰਵੀਰ। ਹਾਂ, ਮੋਟਰਸਾਈਕਲ ਆਪਦਾ ਇਹਨਾਂ ਦਾ।